ਹਾਂਜੀ guys, good morning to all. ਉੱਠ ਖੜਿਆ ਮੈਂ ਟਾਈਮ ਨਾਲ। ਸੋ ਹੁਣ ਫਰੈਸ਼ ਫਰੁਸ਼ ਹੋਊਂਗਾ, ਨਹਾਊਂਗਾ ਧੋਊਂਗਾ, ਬਰੱਸ਼ ਕਰੂੰਗਾ, ਫਿਰ ਆਪਾਂ ਜਾਣਾ ਕਾਲਜ। ਸੋ ਮੈਂ ਮਿਲਦਾ ਤੁਹਾਨੂੰ ਅੱਗੇ, ਅੱਗੇ ਦਿਖਾਉਂਦਾ ਕੀ ਕਰ ਕੀ ਬਾਤ।
ਸੋ ਹਾਂਜੀ, ਉੱਠ ਗਿਆ ਸੀ ਮੈਂ ਟਾਈਮ ਨਾਲ ਤੇ ਨਹਾ ਧੋ ਕੇ ਹੋ ਗਿਆ ਰੈਡੀ, ਨਿਕਲ ਚੱਲੇ ਆ ਕਾਲਜ ਵੱਲ ਨੂੰ। ਦਿਖਾਉਣਾ ਤੁਹਾਨੂੰ, ਅੱਜ ਮੌਸਮ ਗਰਮੀ ਵਾਲਾ ਆ। ਸੋ ਹੁਣ ਆਪਾਂ ਕਾਲਜ ਵੱਲ ਨੂੰ ਨਿਕਲ ਚੱਲੇ ਆ। ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ ਚੈਨਲ। ਸੋ ਐਸ ਸੂਨ ਆਪਣੇ 1000 2000 ਸਬਸਕ੍ਰਾਈਬਰ ਹੋਣ, ਫਿਰ ਆਪਾਂ ਅੱਗੇ ਕੋਈ ਮਾਈਲਸਟੋਨ ਰੱਖਾਂਗੇ। ਚਲੋ ਕੋਈ ਨਹੀਂ, ਇਹ ਸਭ ਹੁੰਦਾ ਰਹਿਣਾ ਆ। ਤੇ ਕਰਦੇ ਆ ਅੱਜ ਦੇ ਵਲੌਗ ਦੀ ਸ਼ੁਰੂਆਤ। ਸਭ ਨੂੰ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਬ੍ਰਾਂਡ ਨਿਊ ਵਲੌਗ। ਜੀ ਗਾਇਸ, ਆਪਾਂ ਆ ਗਏ ਸੀ ਘਰ। ਸੋ ਛੋਟੂ ਪੂਰਾ ਚਾਂਵਲਿਆ ਪਿਆ ਆ। ਹੁਣ ਆਪਾਂ ਜਾਵਾਂਗੇ ਖੇਡਣ ਲੁਕਣ ਮੀਚੀ। ਅੱਜ ਕ੍ਰਿਕਟ ਨਹੀਂ ਖੇਡਣੀ, ਖੇਡਾਂਗੇ ਲੁਕਣ ਮੀਚੀ, ਦਿਖਾਉਂਦੇ ਆ ਤੁਹਾਨੂੰ। ਸਿਰ ਇੰਨਾ ਕੁ ਜ਼ਿਆਦਾ ਦੁਖ ਰਿਹਾ ਨਾ, ਇੰਨਾ ਕੁ ਜ਼ਿਆਦਾ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਸਿਰ, ਢਿੱਡ ਦੋਏ ਚੀਜ਼ਾਂ ਇੰਨੀਆਂ ਕੁ ਜ਼ਿਆਦਾ, ਬਟ ਵਲੌਗ ਕਰਨ ਲਈ ਮੈਂ ਜਾ ਰਿਹਾ। ਚਲੋ ਕੋਈ ਨਹੀਂ, ਸਿਰ ਦੁਖਦਾ ਰਹੂ, ਢਿੱਡ ਦੁਖਦਾ ਰਹੂ, ਬਟ ਵਲੌਗ ਕਰਨਾ ਨਹੀਂ ਛੱਡਣਾ, ਨਹੀਂ ਛੱਡਣਾ, ਨਹੀਂ ਛੱਡਣਾ। ਸਬਸਕ੍ਰਾਈਬਾਂ ਵਾਲੀ ਕੀਲੀ ਦੱਬ ਦੋ, ਚੱਕ ਦੋ ਫੱਟੇ ਪੂਰੇ ਕਰ ਦੋ, ਸਿਰਾ ਕਰਾ ਦੋ ਐਂਡ ਹੈ। ਸਾਹ ਚੜ ਗਿਆ ਸੀ। ਕਰਾ ਦੋ ਐਂਡ ਲਾਈਕ, ਸ਼ੇਅਰ, ਸਬਸਕ੍ਰਾਈਬ ਵਾਲੀ। ਯਾਰ, ਜਦ ਤੁਸੀਂ ਕਰਦੇ ਨਹੀਂ ਨਾ, ਫਿਰ ਮੈਨੂੰ ਸਵਾਦ ਨਹੀਂ ਆਉਂਦਾ ਹੈਗਾ। ਸੋ ਹੁਣ ਜਾਂਦੇ ਆ, ਖੇਡਦੇ ਆ, ਫੇਰ ਦਿਖਾਉਣਾ। ਮਸਾਂ ਦਾਈ ਆਈ ਸੀ ਵਿਚਾਰੇ ਦੀ, ਕਾਕੇ ਨੇ ਤਾਰ ਦੇਣੀ ਆ। ਆਏ ਹਾਏ। ਓਏ ਰੁਕ ਜਾ, ਰੁਕ ਜਾ, ਰੁਕ ਜਾ। ਕੱਚੇ ਕੱਚੇ ਤੋੜੇ ਇੱਕ ਪਾਸੇ ਖੜੋ।
ਕੱਚੇ ਤੋੜੇ, ਹਾਂ, ਇਹਦਾ ਨਾਮ ਨੂਮ ਨਹੀਂ ਲੈਣਾ।
ਹੁਣ ਮੈਂ ਸਭ ਦਾ ਇਹ ਆ ਜਾ, ਕੱਚਾ ਤੋੜਾ ਹੀ ਆ। ਤੂੰ ਕਿੱਥੇ ਆ ਗੁਰੀ? ਕਿੱਥੇ ਆ ਇਹ ਸਾਲੇ ਦੀ ਬਾਜ ਹੀ ਆਉਂਦੀ ਆ। ਆ ਕੱਚੇ ਤਾਂ ਓ ਯਾਰ ਇੱਧਰ ਹੋ ਜਾਓ ਜਿਹੜੇ ਕੱਚੇ ਨਹੀਂ ਹੈਗੇ। ਤੂੰ ਵੀ ਕੱਚਾ। ਹਾਮੂ, ਹਾਮੂ, ਤਰਜੋਤ, ਟਵਾਣਾ।
ਆ ਵੀ ਕੱਚਾ ਤੋੜਾ ਬੋਕ ਜਿਹਾ ਸਾਲਾ।
ਪੈਰ ਦੁਖਦਾ। ਟਵਾਣਾ, ਸਮਰ, ਮਿਹਰ, ਸਾਹਿਲ, ਬਾਕੀ ਤੈਨੂੰ ਪਤਾ ਹੀ ਆ ਇੱਧਰ ਦਾ।
ਚਾਟਾ ਮਾਰ ਗਿਆ, ਆਪੇ ਪੁੱਛ ਲੈਣਾ।
ਕਾਕੇ ਦੀ ਆ ਗਈ ਦਾਈ। ਚਲੋ ਜੀ। ਓਏ ਆਹੀ ਗਲੀ ਆ ਕੱਲੀ ਕਾਕੇ। ਹੈਲੋ ਕਰ ਲੋ ਸਾਰੇ ਬਲੌਗ ਚੁੱਕੇ, ਸਬਸਕ੍ਰਾਈਬ, ਲਾਈਕ।
ਗਿੱਲ ਅੰਡਰਸਕੋਰ ਵਲੌਗ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।
ਹਾਂਜੀ ਮੇਰੇ ਵੀਰੋ, ਭੱਜ ਲੋ।
ਉਹ ਖੜ ਜਾ, ਖੜ ਜਾ, ਖੜ ਜਾ, ਉਹ ਖੜ ਜਾ ਇੱਕ ਮਿੰਟ।
ਉਹ ਗਾਹ ਨਾ ਪਾ ਓਏ।
ਓਏ ਲਾਈਟ ਜੀ ਬੰਦ ਕਰ, ਅੱਖਾਂ ਪੈਂਦੀ ਆ।
ਓਏ ਆ ਹੁਣ, ਉਹ ਆਇਆ ਯਾਰ।
ਓਏ ਬੰਦ ਕਰੋ ਨਹੀਂ ਲਾਈਟ ਜੀ।
ਉਹ ਦੇਖ ਕਿੱਥੇ ਆ, ਆ ਗਿਆ।
ਓਏ ਰਾਣੂ, ਉੱਧਰ ਜਾ ਰਾਣੂ।
ਜਾ, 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 ਮਾਨ ਉੱਧਰ ਜਾ।
ਓਏ ਉੱਧਰ ਜਾ ਕੇ ਦੇਖ ਲੈ।
ਚਾਚੇ।
ਓਏ ਉੱਧਰ ਚੱਲ ਜਾ।
ਕੱਚਾ ਤੋੜਾ ਤੂੰ। ਕੀ ਖਾ ਕੇ ਆ ਜਾ? ਫਿਰ ਲੁਕਣ ਕਾਹਤੋਂ ਖੇਡਣ ਲੱਗਿਆ ਸੀਗਾ?
ਲੁਕਣ ਵਾਸਤੇ।
ਉਹ ਚੁੱਪ ਹੋ ਜਾ ਯਾਰ, ਆ ਜਾਣ ਦੇ ਉਹਨੂੰ। ਉੱਧਰ ਕੀ ਖਾ? ਉਹ ਪਹਿਲਾਂ ਇੱਧਰ ਧਿਆਨ ਰੱਖੋ ਯਾਰ।
ਰਿਹਾਨ ਪੱਕਾ।
ਹੈਂ?
ਰਿਹਾਨ ਪੱਕਾ।
ਹਾਂ। ਲਓ ਜੀ, ਲੁਕੇ ਬੈਠੇ ਆ। ਕੀ ਹੋ ਗਿਆ ਵੀਰੇ? ਕਿੰਨੀ ਵਾਰ ਆ ਗਏ?
ਅਰੇ ਜਵਾਕ ਵਾਲੇ ਕਿੱਥੇ ਨਾਮ ਹੀ ਨਹੀਂ ਯਾਦ ਆਉਂਦਾ।
ਆ ਜਾਓ ਵੀਰੇ, ਪੁੱਗੀਏ। ਆ ਜਾਓ।
ਵੀਰੇ ਮੈਂ ਯਾਰ, ਓਏ, ਉਹ ਥੋੜਾ ਕੰਮ ਤੇ ਜਾਣਾ ਮੈਂ।
ਏ ਗਿੱਲੀ ਗਿੱਲੀ ਜੱਪਾ, ਗਿੱਲੀ ਗਿੱਲੀ ਜੱਪਾ।
ਬਹਿ ਜਾ ਤੇਰੀ ਵਧਾਈ।
ਬਾਲੀ ਦੀ ਦਾਈ ਆ ਗਈ। ਕੀ? ਚਲੋ ਬਾਲੀ ਵੀਰੇ, ਆਹੀ ਗਲੀ ਆ ਗੱਲੀ। ਨਾਮ ਪੁੱਛ ਲੈ, ਇੰਟਰੋ ਕਰ ਲੈ ਸਾਰਿਆਂ ਨੂੰ।
ਇਹਦਾ ਕੱਚਾ ਥੋੜਾ ਇਹਦਾ ਕੀ।
ਹਾਂ। ਕਬਾੜ ਆਰਾਮ ਨਾਲ, ਕੰਧ ਨਾਲ ਲੱਗਿਆ ਹੋਵੇ ਮੈਂ ਚੱਲ।
ਮੈਂ ਤਾਂ ਆਪ ਕੰਧਾਂ ਦੇ ਕੋਲੇ।
ਹਾਂ।
ਵੀ ਡਾਕਟਰ।
ਮੈਂ ਫੜੇ ਗਏ, ਇੰਨੇ ਜਾਣੇ ਤਾਂ ਹੈਗੇ ਆ। ਚਲੋ ਜੀ, ਦਿਖਾਉਣੇ ਆ। ਬਾਲੀ ਦੀ ਦਾਈ ਆ।
ਉਹ ਕਹਿ ਰਿਹਾ ਸੀ ਬਿਜਲੀ ਗਿਰੀ।
ਜੀ ਗਾਇਸ, ਰਾਤ ਆਪਾਂ ਖੇਡ ਕੇ ਆਏ ਸੀ ਲੁਕਣ ਮੀਚੀ। ਆ ਕੇ ਆਪਾਂ ਪੈ ਗਏ, ਥੱਕੇ ਹੋਏ ਸੀ, ਉਲਟੀਆਂ ਲੱਗ ਗਈਆਂ। ਬਟ ਵਲੌਗ ਫਿਰ ਐਡਿਟ ਕਰਿਆ ਨਹੀਂਗਾ, ਤਾਂ ਕਰਕੇ ਵਲੌਗ ਕਰਾਂਗੇ ਆਪਾਂ ਹੁਣ ਐਂਡ। ਸੋ ਆਪਾਂ ਨਹਾ ਧੋ ਕੇ ਹੁਣ ਨਿਕਲੇ ਲਈ ਕਾਲਜ ਵੱਲ ਨੂੰ। ਦੂਆ ਵਲੌਗ ਵੀ ਆਪਾਂ ਸਟਾਰਟ ਕਰਤਾ। ਸੋ ਹੁਣ ਜਾਂਦੇ ਆ ਕਾਲਜ ਵੱਲ ਨੂੰ, ਦਿਖਾਉਣਾ ਤੁਹਾਨੂੰ ਤੇ ਦੇਖਦੇ ਰਹੋ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ। ਛੋਟਾ ਵਲੌਗ ਕਰੂੰਗਾ ਉੱਥੇ ਜਾ ਕੇ ਐਂਡ। ਦੂਆ ਵਲੌਗ ਸਟਾਰਟ ਕਰ ਚੁੱਕਿਆ ਹਾਂ, ਦਿਖਾਉਣਾ ਤੁਹਾਨੂੰ। ਦੇਖੋ ਰਾਸਤਾ ਦੇਖੋ ਤੁਸੀਂ। ਸਵੇਰੇ ਸਵੇਰੇ ਦਾ ਮੌਸਮ, ਸੂਰਜ ਸਨਰਾਈਜ਼ਿੰਗ, ਹਾਏ ਹਾਏ। ਆਹ ਵਿਊ ਦੇਖਿਆ ਨਹੀਂ, ਰੁਕ ਜਾਓ, ਅੱਗੇ ਅੱਗੇ ਜਾਊਂਗਾ ਨਾ ਯਾਰ, ਫੇਰ ਦੇਖੋ, ਆਏ ਦੇਖੋ। ਚਾਨਣੇ ਚਾਨਣੇ ਆ, ਬਟ ਸਹੀ ਆ। ਚਲੋ, ਆਹ ਦੇਖੋ ਸੂਰਜ, ਆਹਾ ਹਾ ਹਾ। ਚਲੋ ਜੀ, ਦਿਖਾਉਣਾ ਤੁਹਾਨੂੰ ਅੱਗੇ ਪਹੁੰਚ ਕੇ। ਵੀਡੀਓ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਹਾਂਜੀ ਮਿੱਤਰੋ, ਪਹੁੰਚ ਗਏ ਆਪਾਂ ਖੰਨੇ, ਬੈਠਾਂਗੇ ਹੁਣ ਬੱਸ। ਸੋ ਤੁਹਾਨੂੰ ਕਾਲਜ 'ਚ ਆ ਕੇ ਮਿਲਦੇ ਹਾਂ ਹੁਣ। ਲਓ ਵੀ ਮਿੱਤਰੋ, ਪਹੁੰਚ ਗਏ ਆਪਾਂ ਕਾਲਜ। ਲਾਉਣੇ ਹੁਣ ਕਲਾਸਾਂ, ਦਿਖਾਉਣਾ ਤੁਹਾਨੂੰ। ਸੋ ਲਾਉਣੇ ਆ ਕਲਾਸਾਂ, ਦਿਖਾਉਣਾ। ਲਓ ਵੀ ਮਿੱਤਰੋ, ਪਹੁੰਚ ਗਏ ਆਪਾਂ ਖੰਨੇ। ਸੋ ਅੱਜ ਆਪਾਂ ਕਾਲਜ ਤੋਂ ਹੋ ਗਏ ਸੀ ਲੇਟ, ਕਿਉਂਕਿ ਡਰਾਇੰਗ ਸ਼ੀਟ ਜਮ੍ਹਾਂ ਕਰਵਾਉਣੀ ਸੀ ਉੱਥੋਂ, ਉਹਨਾਂ ਨੇ ਲੇਟ ਛੁੱਟੀ ਕਰੀ। ਡਰਾਇੰਗ ਸ਼ੀਟ ਜਮ੍ਹਾਂ ਕਰਵਾ ਕੇ ਆਪਾਂ ਅੱਜ ਬੱਸ ਵਿੱਚ ਹੀ 5:45 5:30, 5:45 ਬੈਠੇ ਆ। ਸੋ ਹੁਣ ਜਾ ਰਹੇ ਆ ਘਰੇ ਆਪਾਂ ਤੇ ਰਾਸਤੇ ਜਾਂਦੇ ਜਾਂਦੇ ਤੁਹਾਨੂੰ ਹੋਰ ਗੱਲਾਂ ਕਰਦੇ ਆ। ਇਹਨੂੰ ਵਲੌਗ ਨੂੰ ਕਰਾਂਗੇ ਐਂਡ। ਵਲੌਗ ਕਾਫੀ ਛੋਟਾ ਸੀਗਾ, ਤਾਂ ਕਰਕੇ ਇੰਨਾ ਲੰਬਾ ਕਰਨਾ ਪਿਆ। ਚਲੋ ਕੋਈ ਨਹੀਂ, ਵਲੌਗ ਕਰਾਂਗੇ ਐਂਡ। ਸੋ ਪਹੁੰਚਣ ਨੂੰ ਮੈਨੂੰ ਕਿਹੜਾ ਹੁਣ ਉੱਥੇ ਬਾਈਕ ਸ਼ਾਪ, ਉਹਤੇ ਬਾਈਕ ਸਟੈਂਡ ਤੇ, ਫਿਰ ਤੁਹਾਨੂੰ ਮੈਂ ਦਿਖਾਉਣਾ। ਫਿਰ ਘਰੇ ਜਾ ਕੇ ਅੱਜ ਲੁਕਣ ਮੀਚੀ ਦਾ ਵਲੌਗ ਕਰਾਂਗੇ। ਪਹੁੰਚਣ ਦੋ, ਤੁਹਾਡਾ ਭਰਾ ਥੱਕਿਆ ਪਿਆ ਅੱਜ। ਪਹੁੰਚ ਗਏ ਜੀ ਆਪਾਂ ਇੱਥੇ। ਦਿੱਤੀ ਜੀ ਪਰਚੀ, ਚੱਕਦੇ ਹਾਂ ਆਪਣੀ ਬਾਈਕ, ਫਿਰ ਨਿਕਲਦੇ ਹਾਂ। ਸੋ ਅੱਜ ਲੇਟ ਵਾਹਵਾ ਹੋ ਗਏ। ਆਪਾਂ ਚੱਕਦੇ ਹਾਂ ਬਾਈਕ, ਫਿਰ ਨਿਕਲਦੇ ਹਾਂ ਜੀ। So video like, share, comment ਕਰਨਾ ਨਾ ਭੁੱਲਣਾ। ਆਪਣੇ ਗਿੱਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਅੱਜ ਲਈ ਇੰਨਾ ਕੁ, ਪ੍ਰਵਾਨ ਕਰਿਓ। ਮਿਲਾਂਗੇ ਤੁਹਾਨੂੰ ਕੱਲ੍ਹ ਦੇ ਨਿਊ ਵਲੌਗ 'ਚ। ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਆਪਣੇ ਗਿੱਲ ਨੂੰ। ਓਕੇ ਜੀ, ਟਾਟਾ, bye bye. Like, share, comment ਕਰਨਾ ਨਾ ਭੁੱਲਣਾ ਆਪਣੇ ਗਿੱਲ ਨੂੰ, ਪੱਕੀ ਗੱਲ ਹੈ ਇਹ। ਲਾਈਕ ਕਰ ਦਿਓ, ਫੋਲੋ ਕਰ ਦਿਓ, ਸਬਸਕ੍ਰਾਈਬ ਕਰ ਦਿਓ, 10 ਜਣਿਆਂ ਨੂੰ ਸ਼ੇਅਰ ਕਰ ਦਿਓ। ਓਕੇ ਬਾਏ, ਟਾਟਾ, ਮਿਲਾਂਗੇ ਕੱਲ੍ਹ ਦੇ ਨਿਊ ਵਲੌਗ 'ਚ।